ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸੋ ਮੇਰੀ ਅੱਜ ਦੀ ਕਵਿਤਾ ਦਾ ਸਿਰਲੇਖ ਹੈ ਆਮ ਜਿਹਾ। ਆਮ ਜਿਹਾ ਬਣ ਕੇ ਤਾਂ ਵੇਖੀਂ, ਆਮ ਜਿਹਾ ਬਣ ਕੇ ਤਾਂ ਵੇਖੀਂ। ਮੋਹ ਲੋਭ ਹੰਕਾਰ ਭੁਲਾ ਕੇ, ਮੋਹ ਲੋਭ ਹੰਕਾਰ ਭੁਲਾ ਕੇ, ਮਿਹਰ ਉਹਦੀ ਦੀ ਧੁੱਪ ਤਾਂ ਸੇਕੀਂ। ਆਮ ਜਿਹਾ ਬਣ ਕੇ ਤਾਂ ਵੇਖੀਂ। ਜਾਤ ਪਾਤ ਤੇ ਨਸਲਾਂ ਵਾਲੀ, ਜਾਤ ਪਾਤ ਤੇ ਨਸਲਾਂ ਵਾਲੀ ਗੱਲ ਮਿਟਾ ਕੇ ਉਤਲੀ ਹੇਠੀ, ਆਮ ਜਿਹਾ ਬਣ ਕੇ ਤਾਂ ਵੇਖੀਂ। ਚੰਗੇ ਕਰਮ ਕਰੇਂਦਾ ਜਾਈਂ, ਚੰਗੇ ਕਰਮ ਕਰੇਂਦਾ ਜਾਈਂ, ਹੋਣਾ ਉਹ ਜੋ ਲਿਖਿਆ ਲੇਖੀਂ, ਆਮ ਜਿਹਾ ਬਣ ਕੇ ਤਾਂ ਵੇਖੀਂ। ਗਿਆਨ ਮੂਨਕਾਂ ਵਾਲਿਆ ਹਰ ਪਲ, ਗਿਆਨ ਮੂਨਕਾਂ ਵਾਲਿਆ ਹਰ ਪਲ, ਪੱਲੇ ਬੰਨ੍ਹ ਕੇ ਰੱਖੀਂ ਨੇਕੀ, ਤੂੰ ਆਮ ਜਿਹਾ ਬਣ ਕੇ ਤਾਂ ਵੇਖੀਂ, ਆਮ ਜਿਹਾ ਬਣ ਕੇ ਤਾਂ ਵੇਖੀਂ। ਧੰਨਵਾਦ।